ਮੇਰਾ ਨਾਮ ਸਰ ਗੁਦਰਾਜ ਸਿੰਘ ਆ ਜੀ ਪਿੰਡ ਮੇਰਾ ਦੋਲੂਪੁਰ ਤੇ ਜ਼ਿਲ੍ਹਾ ਲੁਧਿਆਣਾ ਹੈ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ ਸਰ ਬੋਡੀ ਸਰਵਿਸ ਤੋਂ ਪਹਿਲਾਂ ਜੀ ਮੇਰੇ ਪੇਟ ਦੇ ਵਿੱਚ ਗੈਰਿਟੀ ਸੀ ਘੱਟ ਸੀਗੀ ਜੀ ਅੱਛਾ ਜੀ ਕਿੰਨਾ ਅਕਸਰ ਸੀ ਉਹ ਕਾਫੀ ਸੀ ਜਿਵੇਂ ਨਿੰਬੂ ਦੀ ਭੱਟੀ ਸੀਗੀ ਅੱਛਾ ਜੀ ਤੇ ਇੱਕ ਸਰ শরীর ਥਕਾਵਟ ਬਹੁਤ ਮੰਦਾ ਸੀਗਾ ਜੀ ਠੀਕ ਹੈ ਜੀ ਤੇ ਬਾਕੀ ਮੇਰੇ ਤਜਾਬ ਬਣਦਾ ਸੀਗਾ ਬਹੁਤ ਜ਼ਿਆਦਾ ਜੀ ਓਕੇ ਹਾਂ ਜੀ ਇਹ ਮੈਂ ਜੂਸ ਤੋਂ ਤਾਂ ਲੈ ਕੇ ਗਿਆ ਸੀ ਜਿਵੇਂ ਇਹ ਪ੍ਰੋਬਲਮਾਂ ਸੀ ਠਕਾਵਟ ਕਿੰਨੇ ਕ ਟਾਈਮ ਤੋਂ ਸੀ ਬਈ ਤੁਹਾਨੂੰ ਜੀ 5-6 ਸਾਲ ਹੀ ਹੋ ਗਏ ਸੀ 5-6 ਸਾਲਾਂ ਤੋਂ ਸੀ ਹਾਂ ਇੱਕ ਕਾਫਟ ਹੋ ਗਈ ਮੱਲੀਵਰ ਫੈਟੀ ਹੋ ਗਿਆ ਇੱਕ ਹਾਂਜੀ ਲੀਵਰ ਫੈਟੀ ਤੇ ਗੱਠ ਹੋ ਗਈ ਗੱਠ ਸੀ ਵੀ ਹਾਂਜੀ ਓਕੇ ਹਾਂਜੀ ਤੇ ਇਹ ਪ੍ਰੋਬਲਮ ਚੱਲ ਰਹੀ ਜੀ ਜਿਵੇਂ ਤੁਸੀਂ ਪੰਜ ਜੂਸ ਬੋਡੀ ਸਰਵ ਯੂਜ਼ ਕੀਤਾ ਹਾਂਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕੀਤੇ ਨੂੰ ਹੁਣ ਕੀ ਕੰਡੀਸ਼ਨ ਹੈ ਇਹ ਜੀ 3 ਮਹੀਨੇ ਪਹਿਲਾਂ ਮੈਂ ਲਿਆ ਸੀਗਾ ਜੀ 3 ਮਹੀਨੇ ਪਹਿਲਾਂ ਵਾਪਸ ਆ ਹੁਣ ਮੈਂ ਬਿਲਕੁਲ ਠੀਕ ਹਾਂ ਜੀ ਗਾਠਵਣੀ ਹੈਗੀ ਹੁਣ ਜਮੀ ਜਮੀ ਗੁਰਗੀ ਬਿਲਕੁਲ ਖਤਮ ਹੋ ਗਈ ਉਹ ਇੱਕ ਪੈਗ ਪੀਤਾ ਸੀ ਦੋ ਇੱਕ ਅੱਛਾ ਇੱਕ ਪੀਤਾ ਜੀ ਤੇ ਜਿਹੜਾ ਤਕਾਵਟ 100% ਆ ਤਕਾਵਟ ਦਾ ਹੁਣ ਣੀੜੇ ਟਿੜੇ ਵੀ ਹੈ ਨਹੀਂ ਕੰਮ ਕੰਮ ਕਰਨ 'ਚ ਫਰਕ ਪਿਆ ਦਾ ਬਿਲਕੁਲ ਜਾ ਦੇ ਜੀ ਜਿਵੇਂ ਸਵੇਰੇ ਉੱਠਣ ਮੂ ਪੀ ਮੇਰਾ ਸਰੀਰ ਆਏ ਹੁੰਦਾ ਸੀ ਵੀ ਜਿਵੇਂ ਕਿਸੇ ਨੇ ਚੰਗਾਈ ਪੁੱਟਿਆ ਹੋਇਆ ਡਾਂਗਾ ਨਾਲ ਓਕੇ ਪਰ ਹੁਣ ਕੋਈ ਵਾਸਤਾ ਹੀ ਨਹੀਂ ਹੁਣ ਜਿਵੇਂ ਵੀ ਬੜਾ ਕੁੱਟ ਕੇ ਤਰਪਈਦਾ ਕੰਮ ਨੂੰ ਚਲੋ ਮਿਲ ਕੰਮ ਕਰਨ ਦੀ એનર્ਜੀ ਬਿਲਕੁਲ ਪਹਿਲਾਂ ਤਾਂ ਕਰੇ ਪੈਰਾਂ ਦੇ ਭਾਰ ਨਹੀਂ ਆਉਂਦਾ ਕਦੇ 3 ਸਾਲ ਲੱਤਾਂ ਨਹੀਂ ਆਉਂਦਾ ਵਾਲੇ ਓਕੇ ਸੀਗੇ ਜਿਵੇਂ ਆਪਾਂ ਅੱਜ ਕਹਿ ਰਹੇ ਹਾਂ ਪਰਿਵਾਰਾਂ ਨੂੰ ਬੋਡੀ ਸਰਵਿਸ ਕਰਾਓ ਆਨੰਦ ਲਓ ਜ਼ਿੰਦਗੀ ਦਾ ਹਾਂਜੀ ਬਾਕੀ ਤੁਹਾਨੂੰ ਲੱਗਦਾ ਕਿੰਨੇ ਕ ਸਾਲ ਪਿੱਛੇ ਲੱਗੀ ਲਾਈਫ ਤੁਹਾਡੀ ਭਾਈ ਪੂਰਾ 100% ਆ ਜੀ ਵੀ ਮਤਲਬ ਲੈ ਇੱਕ ਨਵਾਂ ਹੀ ਜੀਵਨ ਮਿਲਦਾ ਵਾ ਪਿੱਤੇ ਬਾਅਦ ਪਤਾ ਲੱਗਦਾ ਵਾ ਵੀ ਕੀ ਸੁਧਾਰ ਹੋਇਆ ਸਰੀਰ ਦੇ ਵਿੱਚ ਆਪਾਂ ਨੂੰ ਕਿੰਨਾ ਕ ਫਰਕ ਪਿਆ ਤੁਸੀਂ ਵੀ ਹੁਣ ਆ ਦੌਰ ਚੱਲ ਰਿਹਾ ਵੀ ਗੋਲੀ ਖਾ ਲਈ 2-4 ਘੰਟੇ ਲਈ ਤਕਲੀਫ ਘਟ ਗਈ ਹਾਂਜੀ ਹਾਂਜੀ ਉਸ ਤੋਂ ਬਾਅਦ ਉਹ ਤਾਂ ਫੇਰ ਕੱਲ ਦੇ ਦਿਨ ਤਾਂ ਘਿਰ ਖੜੀ ਜਾਂ ਮਸੀਤ ਮਤਲਬ ਬਝੇਰੀਆਂ ਤੁਸੀਂ ਐਂ ਗੋਲੀਆਂ ਖਾਂਦੀ ਰਹੇ ਹੋ ਬਾਧੂ ਜੀ ਬਾਧੂ ਓਕੇ ਓਕੇ ਯਾਨੀ ਮੈਂ ਹਫ਼ਤੇ ਦੀ 5 6 100 ਦੀ ਦਵਾਈ ਜੀ ਤਾਂ ਖਾਈ ਜਾਂਦਾ ਸੀ ਕਲਿਕ ਤੋਂ ਲੈ ਆਂਦੀ ਜੋਦਾਂ ਤੋਂ ਸਾਡੇ ਕਦੇ ਵੀਡੀਓ ਲੈ ਆਂਦੀ ਚੱਲੀ ਜਾਂਦਾ ਸੀ ਕੰਮ ਕੰਟੀਨਿਊ ਓਕੇ ਪਰ ਕੋਈ ਪੱਕਾ ਹੱਲ ਨਹੀਂ ਸੀ ਆ ਪੱਕਾ ਹੱਲ ਆ ਰੋਟੀ ਮੈਂ ਦੁੱਗਣੀ ਖਾਣ ਲੱਗ ਗਿਆ ਜੀ ਖਰਾਬ ਵੀ ਆਪਦੀ ਮਿਹਰ ਇੰਨਾ ਅੱਛਾ ਖਰਾਬ ਵੀ ਵੱਧ ਗਈ ਖਰਾਬ ਵੀ ਵੱਧ ਗਈ ओके okay. हां जी ਆ ਸਾਰਾ ਓਕੇ ਜੀ ਮੈਂ ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਸੁਨੇਹਾ ਇਹੀ ਦੇਣਾ ਚਾਹਾਂਗੇ ਵੀ ਦੇਖੋ ਵੀ ਇੱਕ ਵਾਰੀ ਤੁਸੀਂ ਵਰਤ ਕੇ ਦੇਖੋ ਜੀ ਠੀਕ ਹੈ ਦੇਖੋ ਫੇਰ ਦੱਸੋਗੇ 5 10 ਸਾਲ ਬੈਗ ਲੱਗ ਜਾਂਦੀ ਹੈ ਜ਼ਿੰਦਗੀ ਵੱਧ ਬਈ ਪੈ ਜਾਂਦਾ ਜੀ ਫਿਰ ਅੱਛਾ ਹਾਂ ਦਿਵਾਨੋ ਜਵਾਨੀਆਂ ਵਾਲਾ ਕੰਮ ਹੋ ਗਿਆ ਤੁਹਾਡੇ ਤੇ ਬਈ ਐ ਹੋ ਜਾਂਦਾ ਬਿਮਾਰੀ ਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਗਈ ਓਕੇ ਹਾਂ ਜੀ ਗਾਇਬ ਹੀ ਹੋ ਜਾਂਦੀ ਹੈ ਜ਼ਿੰਦਗੀ ਧੰਨਵਾਦ ਵੀਰੇ ਬਹੁਤ-ਬਹੁਤ ਠੀਕ ਹੈ ਲੇਰਾ ਮਹੱਬਤ ਲੇਰਾ ਮਹੱਬਤ ਅਸੇ ਕੁਛ ਦਿਨ ਪਹਿਲਾਂ ਨਾ ਤੁਹਾਨੂੰ ਇੱਕ ਬੋਡੀ ਸਰਵਿਸ ਪੈਕ ਦੇ ਕੇ ਗਏ ਸੀਗੇ ਹਾਂਜੀ ਉਹ ਤੋਂ ਵਰਤਣ ਤੋਂ ਪਹਿਲਾਂ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ ਮੈਨੂੰ ਤਾਂ ਜੀ ਗੋਡਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਠੀਕ ਹੈ ਜੀ ਤੇ ਇੱਕ ਤਜਾਬ ਬਹੁਤ ਬਣਦਾ ਸੀਗਾ ਜੀ ਠੀਕ ਹੈ ਜੀ ਸਾਰੇ ਸਰੀਰ ਨੂੰ ਸੋਜਣ ਵਾਲੀ ਸੀ ਸਰੀਰ ਸਾਰਾ ਸੁੱਜਿਆ ਹੋਇਆ ਸੀਗਾ ਚਿਹਰਾ ਵੀ ਬਹੁਤ ਭਾਰਾ ਭਾਰਾ ਲੱਗਦਾ ਸੀ ਠੀਕ ਹੈ ਖਾਣਾ ਪੀਣਾ ਹਾਜ਼ਮ ਨਹੀਂ ਸੀ ਆਉਂਦਾ ਨਹੀਂ ਆਉਂਦਾ ਨਹੀਂ ਸੀ ਠੀਕ ਹੈ ਹੋਰ ਕੀ ਪ੍ਰੋਬਲਮ ਸੀਗੀ ਜੀ ਹੋਰ ਤਾਂ ਵੀ ਬਸ ਮਾੜੀ ਮਾਟੀ ਚੱਲੀ ਜਾਂਦੇ ਰਹਿ ਇਤਲਾਫ ਵਗੈਰਾ ਜਾ ਖਬਰਾਂ ਪਿਆਬ ਬਣਦਾ ਸੀਗਾ ਹਾਂਜੀ ਖਬਰਾਂਟ ਵੀ ਬਹੁਤ ਖਬਰਾਂਟ ਬਹੁਤ ਹੁੰਦੀ ਸੀ ਠੀਕ ਹੈ ਇਹ ਜਿਹੜਾ ਤੁਸੀਂ ਬਾਡੀ ਸਰਵਿਸ ਪੈਕ ਪੀਤਾ ਪੰਜ ਜੂਸ ਹਾਂਜੀ ਇਹ ਪੀ ਕੇ ਹੁਣ ਕਿੰਨਾ ਕੁ ਤੰਦਰੁਸਤ ਹੈ ਹਾਂਜੀ ਮੈਨੂੰ 80% ਫਰਕ ਆਇਆ 80% ਫਰਕ ਆ ਸੋਜ ਲੱਗ ਗਈ ਸਰੀਰ ਤੋਂ ਹਾਂਜੀ ਬਹੁਤ ਫਰਕ ਆਇਆ ਠੀਕ ਹੈ ਖਾਣਾ ਪੀਣਾ ਹਾਜ਼ਮੇ ਆਉਣ ਲੱਗ ਗਿਆ ਹਾਂਜੀ ਬਹੁਤ ਠੀਕ ਹੈ ਪੇਟ ਗੈਸ ਤਾਂ ਨਹੀਂ ਹੁਣ ਬਣਦਾ ਥੋੜੀ ਜਿਹੀ ਹੈਗੀ ਜੀ ਪਰ ਆਲਾ ਮੱਗੇ ਨਾਲ ਜੀ ਜਿਆਦੇ ਬਹੁਤ ਜਿਆਦੇ ਕੋਈ ਦਿੱਕਤ ਨਹੀਂ अच्छा ਤੁਸੀਂ ਕਿੰਨੀਆਂ ਕ ਦਵਾਈਆਂ ਦੋਈਆਂ ਖਾਧੀਆਂ ਪਹਿਲਾਂ ਇਹਦੀਆਂ ਦਵਾਈਆਂ ਦਿੱਤਾ ਜੀ ਕੋਈ ਗੈਰੰਤੀ ਨਹੀਂ ਕਿੰਨਾ ਕ ਸਮਾਂ ਹੋ ਗਿਆ ਤੁਹਾਨੂੰ ਇਹ ਪ੍ਰੋਬਲਮ ਆਈ ਨੂੰ ਘੱਟੋ ਘੱਟ ਜੀ ਮਰੇ ਹਿਸਾਬ ਸ ਤੇ 10 ਸਾਲ ਹੋ ਗਏ 10 ਸਾਲ ਪੁਰਾਣੀ ਪ੍ਰੋਬਲਮ ਸੀ ਜੀ ਜਿਹੜੇ ਸਰਵਿਸ ਪੈਕ ਵਰਤਿਆ ਇਹ ਤੁਸੀਂ 21 ਵਰਤਿਆ ਹਜੇ ਹਾਂਜੀ ਠੀਕ ਹੈ ਇੱਕ ਕੋਰਸ ਕੀਤਾ ਜੀ ਹਾਂਜੀ ਦੂਸਰਾ ਕੋਰਸ ਚੱਲ ਰਿਹਾ ਹਾਂਜੀ ਠੀਕ ਹੈ ਤੇ ਲੱਖਾਂ ਹੀ ਭੈਣ ਭਾਈ ਨੇ ਵੀ ਜਿਨ੍ਹਾਂ ਨੂੰ ਇਹ ਪ੍ਰੋਬਲਮਾਂ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮਹਤਾ ਜੀ ਇਹ ਹੀ ਮੈਸੇਜ ਜੇਣਾ ਕਹਿਚਾ ਹੋਈਆਂ ਵੀ ਇਹ ਜ਼ਰੂਰੀ ਹੈ ਜੇ ਪੀਣਾ ਆਪਣੀ ਸਿਹਤ ਵਾਸਤੇ ਬਾਡੀ ਸਰਵਿਸ ਪੈਕ ਪੰਜ ਜੂਸ ਹਰੇਕ ਨੂੰ ਵਰਤਣਾ ਹਾਂਜੀ ਵਰਤਣਾ ਚਾਹੀਦਾ ਇਹ ਠੀਕ ਹੈ ਧੰਨਵਾਦ ਭੈਣ ਬਹੁਤ